ਈ ਸੱਜਣ ਤੇ ਸਾਰੀ ਜ਼ਿੰਦਗੀ ਤਿਆਰੀ ਚ ਆਪਣਾ ਸਮਾਗਵਾ ਬੈਠਦੇ ਨੇ ਭਾਈ ਗੁਰਦਾਸ ਉਹਨਾਂ ਬਾਰੇ ਕਹਿੰਦੇ ਨੇ ਪੂਛਤ ਹੈ ਪਥਕ ਤੇ ਮਾਰਗ ਨਾ ਧਰੇ ਪਗ ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ ਇਹ ਹੁਣ ਗੱਲਾਂ ਨਾਲ ਕਿਵੇਂ ਪਹੁੰਚੇ ਕਿਵੇਂ ਪਹੁੰਚੇ ਤੁਸੀਂ ਆਖੋਗੇ ਇੱਕ ਦਫਾ ਦੇ ਸੁਣਨ ਨਾਲ ਖੇਡ ਬਣ ਜਾਂਦੀ ਹਾਂ ਇੱਕ ਦਫਾ ਦੱਸੋ ਸਾਰੀ ਦੁਨੀਆ ਬਦਲ ਜਾਣੀ ਲੱਖਾਂ ਦਫਾ ਬੋਲਣ ਨਾਲ ਮੰਦੀ ਦੁਨੀਆ ਨਹੀਂ ਬਦਲੇਗੀ ਇਹ ਵੀ ਅਰਜ਼ ਕਰਾਂ ਮੈਨੂੰ ਗਲਵਨ 48 ਸਾਲ ਕថា ਕਰਦੇ ਆ ਹੋ ਗਏ ਨੇ ਜ਼ਿੰਦਗੀ ਦਾ ਬਹੁਤ ਵੱਡਾ ਭਾਗ ਇਸ ਲੈਨ ਵਿੱਚ ਮੈਂ ਬਤੀਤ ਕੀਤਾ ਬڑے ਲੰਬੇ ਸਮੇਂ ਤਬਾਦ ਇਹ ਗੱਲ ਮੇਰੀ ਸਮਝ ਵਿੱਚ ਆਈ ਲੋਕੀ ਕਥਾ ਪੇ ਕਰਦੇ ਨੇ ਕੀਰਤਨ ਪੇ ਕਰਦੇ ਨੇ ਸੁਣਦੇ ਪੇ ਨੇ ਕੋਈ ਆਨੰਦ ਹੋਵੇ ਖੇੜਾ ਹੋਵੇ ਖੁਸ਼ੀ ਹੋਵੇ ਸਮਾਧੀ ਹੋਵੇ ਮਹਾਰਸ ਹੋਵੇ ਤੇ ਹੈ ਨਹੀਂ ਤੋ ਖੇੜ ਕੁਛ ਹੋਰ ਹੋਵੇ ਗੱਲ ਕੁਛ ਹੋਰ ਹੋਵੇ ਜੋ ਕੁਝ ਮੇਰੀ ਸਮਝ ਵਿਚ ਆਇਆ ਸਭ ਤਿਆਰੀ ਹੈ ਚੱਲਣ ਦੀ ਚੱਲਣਾ ਨਹੀਂ ਹੈ ਨਹੀਂ ਚੱਲਣਾ ਕੀ ਹੈ ਮਨ ਸੁਣੇ ਇੱਕ ਦਫਾ ਮਨ ਸੁਣੇ ਮਨ ਨਿਰਮਲ ਹੋ ਜਾਏਗਾ ਇੱਕ ਦਫਾ ਮਨ ਸੁਣੇ ਸਾਰੇ ਪਾਪ ਮਨ ਚੋਂ ਨਿਕਲ ਜਾਣਗੇ ਇੱਕੋ ਹੀ ਦਫਾ ਮਨ ਸੁਣੇ ਮਾਨਸਿਕ ਰੋਗ ਸਾਰੇ ਦੇ ਸਾਰੇ ਚਲੇ ਜਾਣਗੇ फिर शरीरक रोग भी चला जाएगा रोग शोक दुख जरा मरा हर जने नहिं निकटाने इक सज्जन ने सेज गन हिम्मत नाल कह देता गणेश जी शरीर दे थौडा भी रोगी मैं कहा मैं वक्ता कोई श्रोता थोड़ी वक्ता कबूल करदा मेरा मन नहीं सुनदा औख है कोशिश करदे ਮੈਂ ਕੋਈ ਇਸ ਤਰ੍ਹਾਂ ਦਾ ਦਾਅਵਾ ਵੀ ਨਹੀਂ ਕੀਤਾ ਮੈਂ ਸਰੋਤਾ ਵਕਤਾ ਬੋਲਦੇ ਆਂ ਪਾਠ ਕਰਦੇ ਆਂ ਜਪ ਕਰਦੇ ਆਂ ਮਨ ਨਹੀਂ ਸੁਣਦਾ ਕਦੀ ਬੈਠੋਗੇ ਅਮਰਤਵੇਲੇ ਕਰਕੇ ਦੇਖਣਾ ਮਨ ਨਹੀਂ ਸੁਣਦਾ ਕਿ ਜਿਹੜੇ ਕਰਦੇ ਆਣਗੇ ਜ਼ਰੂਰ ਅਨੁਭਵ ਹੋਇਆ ਹੋਣਾ ਹੈ ਨਹੀਂ ਸੁਣਦਾ ਇਸੇ ਨੂੰ ਗੁਰਨਾਣਿਕ ਨੇ ਕਹਿ ਦਿੱਤਾ ਆਖਣ ਔਖਾ ਸਾਚਾ ਨ ਮਹਾਰਾਜ ਕੀ ਓਖੇ ਕਿਉਂ ਓਖੇ ਆਈ ਜ਼ਿਕਰ ਪੈ ਕਰ ਦੋ ਮੈਂ ਹੁਣੇ 2 ਮਿੰਟੇ ਚ 10 ਵਾਰ ਕਹਿ ਦਿਆਂ ਨਾ ਵਾਹਿਗੁਰੂ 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 ਕੀ ਓਖੇ ਨਹੀਂ ਬਹੁਤ ਓਖੇ ਬਹੁਤ ਓਖੇ ਪਤਾ ਹੈ ਜ਼ਿੰਦਗੀ ਕਿਸ ਤਰ੍ਹਾਂ ਸਾਡੀ ਚੱਲ ਰਹੀ ਹੈ ਸਵਾਸਾਂ ਦੇ ਆਸਰੇ ਤੇ ਤੇ ਸਵਾਸਾਂ ਦੀ ਗਤੀ ਕੀਏ ਇੱਕ ਬਾਹਰ ਜਾਂਦਾ ਇੱਕ ਅੰਦਰ ਲੈ ਜਾਂਦੇ ਜਦ ਅੰਦਰ ਲੈ ਜਾਈਏ ਤੇ ਹੁੜਾ ਕੀ ਬਾਹਰ ਕਿਉਂ ਕਢਣਾ ਹੈ ਜਿੰਦਾ ਰਹਿ ਸਕਾਂਗੇ ਤੇ ਜੇ ਬਾਹਰ ਕਢਿਆ ਤੇ ਹੁੜਾ ਕੀ ਅੰਦਰ ਕਿਉਂ ਲੈ ਜਾਈਏ ਜਿੰਦਾ ਰਹਿ ਸਕਾਂਗੇ ਸ਼ਬਦ ਅੰਦਰੋਂ ਬਾਹਰ ਪ੍ਰਗਟ ਆਉਂਦਾ ਵਾਹਿਗੁਰੂ ਚਲਦਾ ਤੇ ਅੰਦਰੋਂ ਬਾਹਰ ਪ੍ਰਗਟ ਆਉਂਦਾ ਹੈ ਹੁਣ ਇਹਨੂੰ ਅੰਦਰ ਲੈ ਜਾਣਾ। ਸਵਾਸ ਬਾਹਰ ਗਿਆ। ਸਵਾਸ ਅੰਦਰ ਆਇਆ। ਇਹ ਜ਼ਿੰਦਗੀ ਹੈ। ਸ਼ਬਦ ਬਾਹਰ ਪ੍ਰਗਟ ਹੋਇਆ। ਹੁਣ ਅੰਦਰ ਪ੍ਰਵੇਸ਼ ਕਰੇ। ਇਹ ਧਾਰਮਿਕ ਜ਼ਿੰਦਗੀ ਹੈ। 50-50 ਸਾਲ ਤੋ ਕੀਰਤਨ ਕਈ ਕਰਦੇ ਪੈਨੇ ਮਜਾ ਲੇ ਇੱਕ ਪੰਕਤੀ ਅੰਦਰ ਜਾਏ। ਖਾਦੇ ਨਹੀਂ ਹੈ। ਸਵਾਸ ਬਾਹਰ ਸੁੱਟੇ ਨੇ। ਅੰਦਰ ਨਹੀਂ ਲਏ ਗਏ ਜ਼ਿੰਦਗੀ ਬਣੀ ਨਹੀਂ ਧਰਮ ਦੀ ਜ਼ਿੰਦਗੀ ਬਣੀ ਸਾਰੀ ਜ਼ਿੰਦਗੀ ਧਾਰਮਿਕ ਮੰਦਿਰਾਂ ਚ ਰਹਿ ਗਏ ਧਾਰਮਿਕ ਨਹੀਂ ਹੈ ਸਾਰੀ ਜ਼ਿੰਦਗੀ ਧਰਮ ਗ੍ਰੰਥਾਂ ਦਾ ਪਾਠ ਕਰਦੇ ਰਹਿ ਗਏ ਧਾਰਮਿਕ ਨਹੀਂ ਨੇ ਜੇ ਕੋ ਖਾਵੇ ਜੇ ਕੋ ਬਣਚੇ ਹੁਣ ਮੈਂ ਅਰਜ਼ ਕਰਾਂ ਸ਼ਬਦ ਅੰਦਰੋਂ ਬਾਹਰ ਪ੍ਰਗਟ ਆਉਂਦਾ ਹੈ ਕਿਸ ਤਰ੍ਹਾਂ ਆਉਂਦਾ ਹੈ 2-4 ਮਿੰਟ ਲਵਾਂ ਪੂਰਾ ਖਲਾਸਾ ਤੇ ਹੁਣ ਮੈਂ ਫਿਰ ਕੱਲ ਕਰਾਂਗਾ ਕਿਉਂਕਿ ਸਮਾਂ ਆਪਣੇ ਚਾਲ ਨਾਲ ਚੱਲਦਾ ਹੈ ਤੇ ਮੈਂ ਪਛੜ ਜਾਣਾ। ਘੜੀ ਮੈਥੋਂ ਅੱਗੇ ਲੱਗ ਜਾਂਦੀ ਹੈ। ਜਿਸ ਵਕਤ ਬੋਲਣ ਦਾ ਖਿਆਲ ਆਵੇ ਨਾ ਅੰਦਰ। ਪਵਨ ਨਾਭੀ ਨਾਲ ਟਕਰਾਂਦੀ। ਪਵਨ ਹਵਾ ਨਾਭੀ ਨਾਲ ਟਕਰਾਂਦੀ। ਪਤਾ ਹੈ ਭਾਰਤ ਵਿੱਚ ਨਾਭੀ ਨੂੰ ਕੀ ਕਹਿੰਦੇ ਨੇ? ਧਰਮ ਗ੍ਰੰਥਾਂ ਵਿੱਚ ਨਾਭੀ ਨੂੰ ਕੀ ਕਹਿੰਦੇ ਨੇ? ਧੁਨੀ। ਤੇ ਧੋਨੇ ਦੇ ਅਖਰੀ ਅਰਥ ਕੀ ਨੇ ਜਿੱਥੋਂ ਧੁਨ ਉੱਠਦੀ ਹੈ ਧੁਨ ਉੱਠਦੀ ਹੈ ਧੋਨੇ ਧੋਨ ਨੂੰ ਜ਼ਬਾਨ ਪ੍ਰਗਟ ਕਰਦੀ ਹੈ ਉੱਠਦੀ ਹੈ ਧੁਨੀ ਤੋਂ ਹੈ ਦਾਬੇ ਤੋਂ ਇਸ ਨਾਲ ਤੇ ਹੁਣ ਸਾਇੰਟਿਸਟ ਸਹਿਮਤ ਨੇ ਜ਼ਬਾਨ ਤੇ ਸਿਰਫ ਪ੍ਰਗਟ ਕਰਦੀ ਹੈ ਜ਼ਬਾਨ ਤੋਂ ਉੱਠਦੀ ਨਹੀਂ ਹੈ ਇਤਨੀ ਵੀ ਮਰਜ਼ ਕਰਦੇ ਹੈ ਜਿਵੇਂ ਕੜਛੀ ਦਾਲ ਪਰੋਸ ਰਹੀ ਹੈ ਪਰ ਨਿਕਲਦੀ ਤੇ ਬਾਲਟੀ ਚ ਪਈਏ 판ਡੇ ਚ ਪਈਏ ਬਤੀਲੇ ਚ ਪਈਏ ਸਿਰਫ ਜ਼ਬਾਨ ਇੱਕ ਕੜਛੀ ਹੈ ਸ਼ਬਦਾਂ ਨੂੰ ਬਾਹਰ ਪ੍ਰਗਟ ਕਰ ਰਹੀ ਹੈ ਹੈਵੀ ਮਰਸ ਕਰਦੇ ਆ ਇਹ ਆਵਾਜ਼ ਜ਼ਬਾਨ ਚੋਂ ਨਿਕਲ ਨਹੀਂ ਰਹੀ ਜ਼ਬਾਨ ਨਹੀਂ ਇਸ ਨੂੰ ਬਣਾ ਰਹੀ ਜ਼ਬਾਨ ਪ੍ਰਗਟ ਕਰ ਰਹੀ ਹੈ ਜਿਵੇਂ ਕੜਛੀ ਵੰਡ ਰਹੀ ਹੈ ਪਰ ਇਹ ਸਭ ਕੁਝ ਕੜਛੀ ਨੇ ਨਹੀਂ ਬਣਾਇਆ ਵੰਡ ਰਹੀ ਕੜਛੀ ਚਾਹੀਦੀ ਹੈ ਜ਼ਬਾਨ ਚਾਹੀਦੀ ਹੈ ਜ਼ਬਾਨ ਦੀ ਬੜੀ ਬਹਿਮ ਹੈ ਸ਼ਬਦ ਉੱਠਦਾ ਹੈ ਨਾਭੇ ਤੋਂ ਸ਼ਬਦ ਪ੍ਰਗਟ ਹੁੰਦਾ ਹੈ ਜ਼ਬਾਨ ਤੋਂ ਜੈਸੇ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ ਬੋਲਣਾ ਕੁਝ ਕਹਿਣਾ ਹੈ ਪਵਨ ਨਾਭੇ ਨਾਲ ਟਕਰਾਂਦੀ ਹੈ। ਨਾਭ ਖੁੱਲਦੀ ਹੈ। ਥੋੜੀ ਜਿਹਾ ਖੁੱਲਦੀ ਹੈ। ਇੱਥੋਂ ਧੁਨ ਉੱਠਦੀ ਹੈ। ਇਹਨੂੰ ਕਹਿੰਦੇ ਨੇ ਪਰਾ। ਇਸ ਧੁਨ ਦਾ ਨਾਂ ਹੈ ਪਰਾ। ਇਹ ਧੁਨ ਫਿਰ ਉੱਪਰ ਉੱਠ ਕੇ ਹਿਰਦੇ ਤੱਕ ਪਹੁੰਚਦੀ ਹੈ। ਇਹਨੂੰ ਕਹਿੰਦੇ ਨੇ ਪਸੰਦੀ। ਇੱਥੇ ਇਸ ਨੂੰ ਅੱਖਰ ਮਿਲਦੇ ਨੇ। ਇੱਥੋਂ ਉੱਠ ਕੇ ਪਹੁੰਚਦੀ ਹੈ ਗੰਠ ਤੱਕ ਪੂਰਾ ਬਾਗ ਬਣ ਜਾਂਦਾ ਹੈ। ਇਨੂੰ ਕਹਿੰਦੇ ਨੇ ਮਦਮਾ ਜਬਾਨ ਉਸੇ ਨੂੰ ਪ੍ਰਗਟ ਕਰ ਦਿੰਦੀ ਏ ਉਹਨੂੰ ਕਹਿੰਦੇ ਨੇ ਬੈਖਰੀ ਇਹ ਚਾਰ ਪੜਾਅ ਨੇ ਬੜੀ ਤੇਜ਼ੀ ਨਾਲ ਅੰਦਰ ਪ੍ਰਗਟਿਤੇ ਕੰਮ ਕਰਦੇ ਜੋ ਮੇਰੀ ਜ਼ਬਾਨ ਬਾਹਰ ਬੋਲ ਸੁਠ ਰਹੀ ਏ ਇਹ ਉੱਤੇ ਦੁਨੀ ਤਪੈ ਫਿਰ ਹਿਰਦੇ ਤੱਕ ਪਹੁੰਚਦੇ ਨੇ ਅਥੇਕਰ ਮਿਲਦੇ ਫਿਰ ਗੰਠ ਤੱਕ ਪਹੁੰਚਦੇ ਨੇ ਪੂਰਾ ਬਾਗ ਬਣਦਾ ਜੋਬਾਨ ਇਸ ਨੂੰ ਪ੍ਰਗਟ ਕਰਦੀ ਹੈ ਇਹ ਐਸੀ ਕਿਰਿਆ ਹੈ ਪਰਿਪੂਰਨ ਪ੍ਰਮਾਤਮਾ ਨੇ ਸਾਡੇ ਸਰੀਰ ਦੇ ਵਿੱਚ ਬਣਾਈ ਹੈ ਬਹੁਤ ਵੱਡਾ ਇੰਜੀਨੀਅਰ ਹੈ ਮਹਾਨ ਗਾਇਤਾ ਹੈ ਇਸ ਵਾਸਤੇ ਭਾਰਤ ਦੇ ਚ ਨਾਭੀ ਨੂੰ ਧਾਰਮਿਕ ਸ਼ਬਦ ਵਿੱਚ ਨਾਭੀ ਨਹੀਂ ਕਹਿੰਦੇ ਧੋਨੇ ਕਹਿੰਦੇ ਨੇ ਧੋਨੇ ਕਿਉਂਕਿ ਧੋਨੇ ਉੱਥੋਂ ਉੱਠਦੀ ਹੈ ਜਿਵੇਂ ਪਮਣ ਨਭੀ ਨਾਲ ਟਕਰਾਂਦੀ ਏ 나ਭ ਥੋੜੀ ਖੁੱਲਦੀ ਏ ਇੱਥੋਂ ਆਵਾਜ਼ ਉੱਠਦੀ ਏ ਇੱਕ ਤਰੀਕੇ ਨਾਲ ਇੰਜ ਕਹਿ ਲਓ ਇਹ ਇੱਕ ਸਾਜ਼ ਹੈ ਪੰਜ ਤਰ੍ਹਾਂ ਦੇ ਸਾਜ਼ ਹੁੰਦੇ ਨੇ ਇਸ ਵਾਸਤੇ ਪੰਜ ਸ਼ਬਦ ਕਹਿੰਦੇ ਤਤ ਵਿਤ ਗਾਣ ਨਾਦ ਸੁਗਰ ਇਹਨਾਂ ਨੂੰ ਪੰਜ ਸ਼ਬਦ ਕਹਿੰਦੇ ਨੇ ਇਹਨਾਂ ਦੀ ਵਿਆਖਿਆ ਇਸ ਤਰ੍ਹਾਂ ਹੈ ਤਤ ਤੰਤੀ ਸ਼ਬਦ ਜੋ ਚੋਟ ਨਾਲ ਪੈਦਾ ਹੋਵੇ ਉਹਨੂੰ ਆਹਤ ਸ਼ਬਦ ਕਹਿੰਦੇ ਨੇ ਆਹਤ ਦੇ ਅਖਰੀ ਅਰਥ ਵੀ ਚੋਟ ਇਹਨੇ ਮੈਨੂੰ ਆਹਤ ਕੀਤਾ ਇਹਨੇ ਮੈਨੂੰ ਚੋਟ ਮਾਰੀ ਇਹਨੇ ਮੈਨੂੰ ਆਹਤ ਪਹਚਾਈ ਹੈ ਪਾਉ ਇਸਨੇ ਮੈਨੂੰ ਚੋਟ ਪਹਚਾਈ ਹੈ ਆਹਤ ਦਾ ਮਤਲਬ ਹੈ ਚੋਟ ਆਹਤ ਸ਼ਬਦ ਦੋ ਚੀਜ਼ਾਂ ਦੇ ਟਕਰਾਓ ਤੋਂ ਚੋਟ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਉਹਨੂੰ ਕਹਿੰਦੇ ਨੇ ਆਹਤ ਪਰ ਜੋ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ ਇੱਕ ਨਾਦ ਔਰ ਜਿਸ ਤੋਂ ਸਾਰਾ ਜਗਤ ਆਇਆ ਹੈ ਉਹਨੂੰ ਕਹਿੰਦੇ ਨੇ ਅਨਾਹਤ ਪਰਮਾਤਮਾ ਦਾ ਰੂਪ ਇੰਜ ਬਿਆਨ ਕੀਤਾ ਗਿਆ ਆਦ ਅਨੇਲ ਅਨਾਦ ਅਨਾਹਤ ਉਹਦੀ ਜਿਹੜੀ ਆਵਾਜ਼ ਹੈ ਪਰਮਾਤਮਾ ਦੀ ਜਿਹੜੀ ਆਵਾਜ਼ ਹੈ ਆਹਤ ਨਹੀਂ ਹੈ ਅਨਾਦ ਹੈ ਪਰਮਾਤਮਾ ਦਾ ਜਿਹੜਾ ਬੋਲ ਹੈ ਅਨਾਹਤ ਹੈ ਆਦ ਅਨੇਲ ਅਨਾਦ ਅਨਾਹਤ ਜੁਗ ਜੁਗ ਇੱਕ ਹੋਵੇ ਸ। ਅਨੇਕ ਉਹਦਾ ਕੋਈ ਰੰਗ ਨਹੀਂ। ਸਾਰੇ ਰੰਗ ਉਸ ਤੋਂ ਹੀ ਆਉਂਦੇ ਨੇ ਉਹਦਾ ਕੋਈ ਰੰਗ ਨਹੀਂ। ਸਾਰੇ ਆਕਾਰ ਉਸੇ ਤੋਂ ਹੀ ਆਉਂਦੇ ਨੇ ਉਹਦਾ ਕੋਈ ਆਕਾਰ ਨਹੀਂ। ਸਾਰੇ ਰੂਪ ਉਸੇ ਤੋਂ ਆਉਂਦੇ ਨੇ ਉਹਦਾ ਕੋਈ ਰੂਪ ਨਹੀਂ। ਅਰੂਪ ਹੈ, ਅਨੂਪ ਹੈ। ਚਲੋ ਇਸ ਪ੍ਰਕਰਨ ਨੂੰ ਨਾਲ ਲਈਏ। ਸਾਰੇ ਰੰਗ ਉਸੇ ਤੋਂ ਆਉਂਦੇ ਨੇ ਪਰ ਉਸਦਾ ਕੋਈ ਰੰਗ ਨਹੀਂ। ਜੁਗ ਜੁਗ ਇੱਕ ਹੋਵੇ ਉਸਦਾ ਇੱਕੋ ਹੀ ਵੇਸ ਹੈ। ਉਸੇ ਇੱਕ ਤੋਂ ਅਨੇਕਤਾ ਜਨਮ ਲੈਂਦੀ ਹੈ। ਉਸੇ ਇੱਕ ਨਿਰਾਕਾਰ ਤੋਂ ਜਿਹਦਾ ਕੋਈ ਆਕਾਰ ਨਹੀਂ ਤਰ੍ਹਾਂ-ਤਰ੍ਹਾਂ ਦੇ ਆਕਾਰ ਜਨਮ ਲੈਂਦੇ ਨੇ। ਉਸੇ ਇੱਕ ਨਿਰਾਕਾਰ ਤੋਂ ਜਿਸਦਾ ਕੋਈ ਰੰਗ ਰੂਪ ਨਹੀਂ ਤਰ੍ਹਾਂ-ਤਰ੍ਹਾਂ ਦੇ ਰੂਪ ਜਨਮ ਲੈਂਦੇ ਨੇ, ਤਰ੍ਹਾਂ-ਤਰ੍ਹਾਂ ਦੇ ਰੰਗ ਜਨਮ ਲੈਂਦੇ ਨੇ। ਆਹਤ ਸ਼ਬਦ ਜੋ ਦੋ ਚੀਜ਼ਾਂ ਦੇ ਟਕਰਾਓ ਤੋਂ ਪੈਦਾ ਹੋਵੇ। ਤਤ ਤੰਤੀ ਸਾਜ਼ਾਂ ਤੋਂ ਸਿਤਾਰ ਹੈ, ਬੀਨਾ ਹੈ, ਰਬਾਬ ਹੈ। ਦਿਲਰਬਾ ਹੈ ਸਰੰਗੀ ਹੈ ਵਾਇਲਨ ਹੈ ਤੰਤੀ ਸਾਜ਼ਾਂ ਤੋਂ ਟਕਰਾਓ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਤਤ ਸ਼ਬਦ ਕਹਿੰਦੇ ਹਨ ਵਿਤ ਚਰਮ ਕਾ ਚਮੜੇ ਦੇ ਮੜੇ ਹੋਏ ਸਾਜ਼ ਢੌਲਕ ਹੈ ਮੰਜੀਰ ਹੈ ਤਬਲਾ ਹੈ ਮਰਦੰਗ ਹੈ ਢਾਬਾ ਹੈ ਇਹਨੂੰ ਵਿਤ ਸ਼ਬਦ ਕਹਿੰਦੇ ਹਨ ਤਤ ਤੰਤੀ ਵਿਤ ਚਰਮ ਕਾ ਕਣ ਕਾ ਸੇਕਾ ਜਾਣ ਧਾਤੂ ਨਾਲ ਧਾਤੂ ਟਕਰਾਉਣ ਜਿਹੜੇ ਛੇਣੇ ਹੁੰਦੇ ਨੇ ਖੜਤਾਲਾਂ ਨੇ ਪਿੱਤਲ ਨਾਲ ਪਿੱਤਲ ਟਕਰਾਏ ਤਾਂਬੇ ਨਾਲ ਤਾਂਬਾ ਟਕਰਾਏ ਲੋਹੇ ਨਾਲ ਲੋਹਾ ਟਕਰਾਏ ਜੋ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਗਣ ਸ਼ਬਦ ਕਹਿੰਦੇ ਨਾਦ ਸ਼ਬਦ ਘਾਟਕੋ ਕਹਿੰਗੇ ਘੜੇ ਜਦ ਤੇ ਥਾਪ ਦਿੰਦੇ ਨੇ ਸਾਜ਼ਾਂ ਦੇ ਵਿੱਚ ਇਹ ਵੀ ਵਰਤਿਆ ਜਾਂਦਾ ਹੈ ਉੱਪਰ ਇਹ ਥਾਪ ਮਾਰ ਕੇ ਵਿੱਚੋਂ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਨਾਦ ਸ਼ਬਦ ਕਹਿੰਦੇ ਹੈ ਨਾਦ ਸ਼ਬਦ ਘਟ ਕੋ ਕਹੇ ਸੁਗਰ ਸਵਾਸ ਪਹਿਚਾਨ ਜੋ ਸਵਾਸਾਂ ਨਾਲ ਪਮਨ ਦੇ ਫੂਕਣ ਨਾਲ ਵਜਦੇ ਹੋਣ ਸ਼ੈਨਾਈ ਹੈ ਮੁਰਲੀ ਹੈ ਸੰਖ ਹੈ ਨਰਸਿੰਗਾ ਹੈ ਇਤੇ ਫੂਕਣ ਨਾਲ ਵਜਦੇ ਨੇ ਐ ਹਾਰਮੋਨੀਅਮ ਹੈ ਅਭੀ ਹਵਾ ਦੇ ਨਹੀਂ ਪਹਿੰਦੀ ਆਵਾ ਨਾਦ ਸੁਰਾਂ ਦੇ ਚ ਆਵਾਜ਼ ਨਹੀਂ ਨਿਕਲੇ ਅਸੀਂ ਜੋ ਬੋਲਦੇ ਆ ਸਾਡੇ ਕੋਲ ਸੁਗਰ ਸ਼ਬਦ ਹੈ पावन नाभी नाल ਟਕਰਾਂਦੀ ਹੈ 나ਬ ਥੋੜੀ ਜਿਹਾ ਖੁੱਲਦੀ ਹੈ ਉਤੋਂ ਧੁਨ ਉੱਠਦੀ ਹੈ ਉਹਨੂੰ ਕਹਿੰਦੇ ਨੇ ਪਰਾ ਪਰਾ ਧੁਨ ਤੇ ਉੱਠੀ ਹੈ ਅੱਖਰਾਂ ਤੋਂ ਬਿਨਾ ਧੁਨ ਤੇ ਉੱਠੀ ਹੈ ਵਾਕ ਤੋਂ ਬਿਨਾ ਧੰਟ ਉੱਠੀ ਹੈ ਸਰਬ ਧੁਨ ਹੈ ਇਸ ਵਾਸਤੇ ਇਹਨੂੰ ਧੋਨੇ ਕਹਿੰਦੇ ਨੇ ਹਿਰਦੇ ਤੱਕ ਉਹ ਧੁਨ ਪਹੁੰਚੀ ਅੱਖਰ ਮਿਲ ਗਏ ਇਨੂੰ ਕਹਿੰਦੇ ਨੇ ਪਸੰਤੀ ਪਸੰਤੀ ਬਾਣੀ ਫਿਰ ਉਹ ਛੇਤੀ ਗੰਠ ਤੱਕ ਪਹੁੰਚਦੀ ਏ ਪੂਰਾ ਵਾਕ ਬਣ ਜਾਂਦਾ ਇਹਨੂੰ ਕਹਿੰਦੇ ਨੇ ਮਤਮਾ ਬਾਣੀ ਫਿਰ ਜ਼ਬਾਨ ਉਸਨੂੰ ਬਿਆਨ ਕਰ ਦਿੰਦੀ ਏ ਇਹਨੂੰ ਕਹਿੰਦੇ ਨੇ ਵੈਖਰੀ ਵਾਹੇ ਗੁਰੂ ਐਸਾ ਮੇਰੇ ਅੰਦਰ ਫੁਰਨਾ ਪੈਦਾ ਹੋਇਆ ਪਾਉਣੇ ਨਾਭੀ ਨਾਲ ਟਕਰਾਈ ਪਰਾਪਸੰਤੀ ਮਦਮਾ ਬਣ ਕੇ ਜ਼ਬਾਨ ਨੇ ਬਾਹਰ ਪ੍ਰਗਟ ਕਰ ਦਿੱਤੀ ਵਾਹਿਗੁਰੂ ਇਹ ਹੁਣ ਭੋਜਨ ਬਣ ਗਿਆ ਹੁਣ ਇਸ ਨੂੰ ਸ਼ਬਦ ਨੂੰ ਵਾਪਸ ਲੈ ਜਾਣਾ ਹੈ ਹੁਣ ਵਾਪਸ ਕਿਸ ਤਰ੍ਹਾਂ ਲੈ ਜਾਈਏ ਆਪ ਦੇ ਗਿਆਤ ਅਰੇ ਅਰਜ਼ ਕਰਾਂ ਜਿਸ ਦਵਾਰ ਦੇ ਰਾਹੇ ਇਹ ਬਾਹਰ ਪ੍ਰਗਟ ਹੋਇਆ ਹੈ ਮਾਰਗ ਤੇ ਉਹੀ ਇਸ ਨੂੰ ਵਾਪਸ ਲੈ ਜਾਣਾ ਜਿਵੇਂ ਘਰ ਦੇ ਜਿਸ ਦਰਵਾਜ਼ੇ ਚੋਂ ਅਸੀਂ ਲੰਘ ਕੇ ਆਇਆ ਹੁਣ ਘਰ ਦੇ ਚ ਪ੍ਰਵੇਸ਼ ਕਰਾਂਗੇ ਉਸੇ ਦਰਵਾਜ਼ੇ ਤੇਰਾ ਦੁਆਰ ਇੱਕੋ ਹੀ ਹੈ ਜੈਸੇ ਗੁਰਦੁਆਰੇ ਦਾ ਦਰਵਾਜ਼ਾ ਬਾਹਰ ਜਿਸ ਤੋਂ ਆਇਆ ਬਾਹਰ ਵੀ ਉਸੇ ਰਾਈ ਜਾਵਾਂਗੇ ਸ਼ਬਦ ਪ੍ਰਗਟ ਹੋਇਆ ਬਾਹਰ ਬੈਖਰੀ ਮਦਮਾ ਪਸੰਦੀ ਪਰਾ ਹੁਣੇ ਸੁਣੋ ਸੁਣਨਾ ਹੈ ਇਸ ਬੈਖਰੀ ਨੂੰ ਸੁਣਨੇ ਤੇ ਵਾਪਸ ਲੈ ਜਾਣਾ ਹੁਣ ਮਹਿਰਸ ਕਰਾਂ ਵਾਪਸ ਲੈ ਜਾਣ ਦਾ ਵੀ ਉਹੀ ਟੰਗ ਹੈ ਮਾਰਗ ਹੋਈ ਹੈ ਇਸ ਨੂੰ ਕਬੀਰ ਨੇ ਕਿਹਾ ਉਲਟੀ ਗੰਗਾ ਜਮਨ ਮਿਲਾਓ ਜਮਨ ਜਿੱਥੋਂ ਗੰਗਾ ਜਮੇ ਹੈ ਉਤਪਨ ਹੁੰਦੀ ਹੈ ਪੰਨੂ ਗੰਗਾਉਤਰੀ ਕਹਿੰਦੇ ਮਹਾਵਨ ਜਿੱਥੋਂ ਦਰਿਆ ਨਿਕਲਦਾ ਹੈ ਜਿੱਥੋਂ ਦਰਿਆ ਪ੍ਰਗਟ ਆਉਂਦਾ ਹੈ ਜਿੱਥੋਂ ਗੰਗਾ ਪ੍ਰਗਟ ਹੋਈ ਹੈ ਗੰਗਾਉਤਰੀ ਹੈ ਉਹ ਕਵੀਰ ਕਹਿੰਦੇ ਨੇ ਨੂੰ ਪਲਟਾ ਕੇ ਜਿੱਥੋਂ ਨਿਕਲੀ ਉਥੇ ਲੈ ਜਾਣਾ ਕਿਸੇ ਵੀ ਦਰਿਆ ਨੂੰ ਉਥੇ ਲੈ ਜਾਣਾ ਜਿੱਥੋਂ ਪ੍ਰਗਟ ਹੋਇਆ ਹੈ ਅਜ ਤੱਕ ਤੇ ਨਹੀਂ ਹੋਇਆ ਅਜ ਤੱਕ ਤੇ ਨਹੀਂ ਇਹ ਨਹੀਂ ਦਰਿਆ ਜ਼ਮੀਨ ਤੇ ਵਗਦੇ ਨੇ ਜਿੱਥੋਂ ਨਿਕਲਦੇ ਨੇ ਪਲਟਾ ਕੇ ਲੈ ਜਾ ਸਕਦੇ ਹੁਤਾ ਉਚਾਈਆਂ ਤੋਂ ਨਿਕਲਦੇ ਨੇ ਬੁਲੰਦੀਆਂ ਤੋਂ ਨਿਕਲਦੇ ਤੇ ਪ੍ਰਾਂ ਪਾਣੀ ਨਿਵਾਨ ਦੀ ਤਰਫ ਜਾਂਦਾ ਹੈ ਭਾਰਤ ਦੇ ਕਰੀਬਨ ਕਰੀਬਨ ਸਾਰੇ ਦਰਿਆ ਹਿਮਾਲਿਆ ਤੋਂ ਆਉਂਦੇ ਨੇ ਪਹਾੜਾਂ ਤੋਂ ਆਉਂਦੇ ਨੇ ਖੱਲੇ ਦੀ ਤਰਫ ਤੇ ਵਾਪਸ ਕਿਵੇਂ ਲੈ ਜਾਏਗੇ ਜਿੱਥੋਂ ਨਿਕਲੇ ਨੇ ਉਣ ਉਥੇ ਲੈ ਜਾਈਏ ਇਹ ਧੁਨ ਜਿੱਥੋਂ ਪ੍ਰਗਟ ਹੋਈਏ ਕਿਥੋਂ ਪ੍ਰਗਟ ਹੋਈਏ ਨਾਭੀ ਤੋਂ ਧੁਨੀ ਤੋਂ ਇਹਨੂੰਥੇ ਹੀ ਰਹਿ ਜਾਣਾ ਉਲਟੀ ਗੰਗਾ ਜਮਨ ਮਿਲਾਂ ਬਸ ਇਹ ਕੰਮ ਔਖਾ ਆਖਣ ਔਖਾ ਸਾਚਾ ਨਾ ਜਿਸ ਦਿਨ ਕੜੋ ਕਰੋਗੇ ਨਾ ਦੁਨੀਆ 'ਚ ਕੋਈ ਕੰਮ ਇਤਨਾ ਔਖਾ ਨਹੀਂ ਜਿਤਨਾ ਇਹ ਮਾਉਂਟ ਐਵਰੈਸਟ ਤੇ ਚੜ ਜਾਣਾ ਵੀ ਸੌਖਾ ਹੈ ਕੰਮ ਔਖਾ ਹੈ ਚੰਦਰਮਾ ਤੱਕ ਪਹੁੰਚ ਜਾਣਾ ਵੀ ਕੋਈ ਇਤਨਾ ਔਖਾ ਨਹੀਂ ਧੁਨ ਨੂੰ ਧੁਨੇ ਤੱਕ ਪਹੁੰਚਾਣਾ ਔਖਾ ਹੈ بڑے بڑے جوگی رہ جاندے ہیں بڑے بڑے جپیشور رہ جاندے ہیں بڑے بڑے ابیاسی میرے اگوں روندے ہوئے میرے ہیں ਕੰਨ ਗਾਨੇ ਜੀ ਕੀ ਕਰੇ ਖੇਡ ਨਹੀਂ ਬਣਦੀ ਖੇਡ ਨਹੀਂ ਬਣਦੀ ਤੜਪਦੇ ਮੇਰੇ ਨੇ ਰੋਂਦੇ ਮੇਰੇ ਨੇ ਇਸੇ ਰੋਦੰ ਦਾ ਜ਼ਿਕਰ ਕਰਦੇ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਹਉ ਰਹਿ ਨ ਸਕਾ ਬਿਨ ਦੇਖੇ ਪ੍ਰੀਤਮਾ ਮੈ ਨੀਰ ਵਹਿ ਵਹਿ ਚੱਲਦੇ ਜੀ ਇਹ ਜਦ ਧੁਨ ਵਾਪਸ ਜਾਂਦੀ ਏ ਤੇ ਜੋ ਕੁਝ ਸਟੇਜਾਂ ਬਣਦੀਆਂ ਨੇ ਅਵਸਥਾਵਾਂ ਬਣਦੀਆਂ ਨੇ ਮੈਂ ਇਹਨਾਂ ਦਾ ਜ਼ਿਕਰ ਕਰਨਾ ਚਾਹੁੰਦਾ ਸੀ ਪਰ ਭੂਮਿਕਾ ਵਿੱਚ ਉਥਾਨ ਕਾ ਚੀ ਮੈਂ ਸਾਰਾ ਸਮਾਂ ਲੈ ਗਏ ਇੱਕ ਇੱਕ ਅਵਸਥਾ ਬੜੀ ਮਹਾਨ ਹੈ ਜਿਵੇਂ ਇਹ ਧੁਨੇ ਤੋਂ ਨਾ ਵੀ ਤੋਂ ਧੁਨ ਉਠੇ ਇਹਨਾਂ ਦੇ ਨਾਮ ਨੇ ਪਰਾ ਪਸੰਧੀ ਮਧਮਾ ਬੈ ਖੜੀ ਜਦ ਇਹ ਧੁਨ ਵਾਪਸ ਜਾਵੇ ਮਦਮਾ ਪਸੰਤੀ ਤੇ ਬੈਖਰੀ ਬਣੇ ਫਿਰ ਵੀ ਕੁਝ ਆਪਣੀਆਂ ਅਵਸਥਾਵਾਂ ਨੇ ਉਹਨਾਂ ਨੂੰ ਭਗਤਾਂ ਨੇ ਨਾਮ ਦਿੱਤੇ ਉਹਦਾ ਬਕਾਇਦਾ ਜ਼ਿਕਰ ਹੈ ਔਰ ਉਸ ਜ਼ਿਕਰ ਤੋਂ ਉਹਨੂੰ ਸੁਣ ਕੇ ਅਭਿਆਸੀ ਅੰਦਾਜ਼ਾ ਲਾ ਸਕਦਾ ਹੈ ਮੈਂ ਕਿੱਥੇ ਤੱਕ ਪਹੁੰਚੇਗਾ ਜਿਵੇਂ ਸਰੀਰ ਨੂੰ ਵੇਖ ਕੇ ਸਾਨੂੰ ਅੰਦਾਜ਼ਾ ਲੱਗ ਜਾਂਦਾ ਹੈ ਇਹ ਜਵਾਨ ਹੈ ਇਹ ਹੁਣ ਬੁੱਢੇ ਬੇਤਕ ਚਲਾ ਗਿਆ ਇਹ ਤੇ ਅਜੇ ਬੱਚਾ ਇਹਦੀ ਸੂਰਤ ਕਿੱਥੇ ਤੱਕ ਪਹੁੰਚੀ ਹੈ ਇਹਦਾ ਧਿਆਨ ਕਿੱਥੇ ਤੱਕ ਪਹੁੰਚਿਆ ਹੈ ਸ਼ਬਦ ਦਾ ਪਰਵੇਸ਼ ਕਿੱਥੇ ਤੱਕ ਹੋਇਆ ਹੈ ਇਹ ਖੁਦ ਨੂੰ ਪਤਾ ਚਲੇਗਾ ਦੂਜੇ ਨੂੰ ਨਹੀਂ ਤੁਝੇ ਨੂੰ ਨਹੀਂ ਇਸ ਵਾਸਤੇ ਧਾਰਮਿਕ ਮੈਂ ਹਾਂ કે ਨਹੀਂ ਆ ਇਹਦੇ ਬਾਰੇ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਤੂੰ ਖੁਦ ਬਾ ਮਨਸਫ ਸੁਧ ਆਪਣਾ ਮਨਸਫ ਆਪ ਬਣ ਆਪਣੀ ਜਜਮੈਂਟ ਆਪ ਕਰ ਕਿਸੇ ਕੋਲ ਨਾ ਕਰ ਤੂੰ ਕੀ ਹੈ تو بھگت ہے کہ نہیں تو گرمک ہے کہ نہیں تو سنت ہے کہ نہیں یہ فیصلہ کسے کو نہ کرا کوئی کی جانتا ہے وقت تو وقت تیرے سریر بارے کوئی جانتا ہے تو جوان ہے بڑھا ہے کہ بچہ ہے تو روگی ہے کہ تندرست ہے تو استری ہے کہ پرش ہے تیرے سریر نو بس اتنا دیکھ کے کوئی اندازہ لاسکتا ہے ਦੂਜਾ ਸਾਡੀ ਸੁਰਤ ਦਾ ਕੀ ਅੰਦਾਜ਼ਾ ਲਾਏਗਾ ਕਿਸ ਤਰ੍ਹਾਂ ਲਗਾਏਗਾ ਇਸ ਵਾਸਤੇ ਇੱਕ ਕਥਾ ਕੀਰਤਨ ਦੀ ਲੋੜ ਪੈ ਜਾਂਦੀ ਹੈ ਸਾਨੂੰ ਆਪਣੀ ਸਮਝ ਆਵੇ ਅਪਤਨ ਕਾ ਜੋ ਕਰੇ ਵਿਚਾਰ ਤਿਸ ਜਮ ਕੰਕਰ ਨਹੀਂ ਕਰੇ ਖੁਆਰ ਬੜੀ ਕੀਮਤੀ ਪੰਕਤੀ ਹੈ ਜੋ ਆਪਣੇ ਵਿਚਾਰ ਆਪ ਕਰਦਾ ਹੈ ਕਿ ਮੈਂ ਕੀ ਹਾਂ ਮੈਂ ਕੀ ਹਾਂ ਪਰ ਮੈਂ ਕਿੱਥੇ ਹਾਂ ਬਦਕਿਸਮਤੀ ਹੈ ਮਨੁੱਖ ਦੂਜਿਆਂ ਤੋਂ ਫੈਸਲੇ ਕਰਦਾ ਹੈ ਔਰ ਦੂਜਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ ਉਹ ਦਿਖਾਵਾ ਹੀ ਦਿਖਾਵਾ ਹੁੰਦਾ ਹੈ ਅੰਦਰ ਦੀ ਦੁਨੀਆ ਨਹੀਂ ਕੁਝ ਵੀ ਨਹੀਂ ਦੂਜੇ ਫੈਸਲਾ ਕਰਨ ਮੈਂ ਗਿਆਨੀ ਹਾਂ ਮੈਂ ਸੁੰਦਰ ਕੀਰਤਨੀ ਹਾਂ ਮੈਂ ਅੱਛਾ ਪਾਠ ਕਰ ਲੈਣਾ ਮੈਂ ਬਹੁਤ ਵੱਡਾ ਦਾ ਨਹੀਂ ਹਾਂ ਮੈਂ ਬਹੁਤ ਵੱਡੀ ਸੇਵਾ ਕਰ ਲੈਣਾ ਔਰ ਦੁਨੀਆ ਵਾਵਾ ਕਰੇ ਬੰਦੇ ਦੀ ਚਾਹਤ ਆਉਂਦੀ ਹੈ ਮੈਂ ਤੇ ਇਹ ਚਾਹਤ ਉਹਨਾਂ ਬੰਦਿਆਂ ਦੀ ਵੀ ਦੇਖੀ ਹੈ ਹੈਰਾਨ ਹੋ ਗਏ ਕਿ ਬਿਰਧ ਹੋ ਗਏ ਨੇ 80 85 ਸਾਲ ਦੇ ਹੋ ਗਏ ਨੇ ਜਪ ਵੀ ਬੜਾ ਕਰਦੇ ਨੇ ਬਾਣੀ ਵੀ ਬੜੀ ਪੜ੍ਹਦੇ ਨੇ ਪਰ ਅਜੇ ਵੀ ਅੰਦਰ ਉਮੰਗ ਇਹ ਹੈ ਲੋਕੀ ਗੁਰਮੁਖ ਆਖਨ ਬ੍ਰਹਮਗੈ ਨਹੀਂ ਆਖਨ ਲੋਕੀ ਆਖਨ ਅੰਮ੍ਰਿਤ ਵੇਲੇ ਉੜਦਾ ਹੈ ਲੋਕਾਂ ਦੀ ਪ੍ਰਸੰਤਾ ਵਾਸੇ ਲੋਕੀ ਖੁਸ਼ ਹੋਵਨ ਲੋਕੀ ਵਾਵਾ ਕਰਨ अवस्था पता की बनानी पैंदी कोई भला कहो भावे बुरा कहो हम तन दियो है डार गुरु रामदास कोई मतलब नहीं दस बंदे भला भला आखते पैने कोई मतलब नहीं दस बुरा बुरा आखते पैन मैं कि हाँ कोई बुरा बुरा आखरे इतनी बुरी गल नहीं है मैं बुरा ना हो गल इतनी है ਕੋਈ ਭਲਾ ਭਲਾ ਆਗਲਾ ਪੇ ਅੱਖੇ ਪੇ ਮੈਂ ਦੇਖਾਂ ਮੈਂ ਭਲਾ ਹਾਂ ਕਿ ਨਹੀਂ ਅਪਤਨ ਕਾ ਜੋ ਕਰੇ ਵਿਚਾ ਇਥੋਂ ਧਰਮ ਦੀ ਯਾਤਰਾ ਸ਼ੁਰੂ ਹੁੰਦੀ ਏ ਇਹ ਜਿਹੜੀਆਂ ਸਟੇਜਾਂ ਨੇ ਪਰਾ ਪਸੰਤੀ ਮਦਮਾ ਬੈਖਰੀ ਮੈਂ ਕੋਸ਼ਿਸ਼ ਕਰਾਂਗਾ ਕੱਲ ਧੰਨ ਗੁਰਗ੍ਰੰਥ ਸਾਹਿਬ ਜੀ ਮਹਾਰਾਜ ਮੈਨੂੰ ਤੋਫੀਕ ਦੇਣ ਸਮਰੱਥਾ ਦੇਣ ਹੈ ਬਾਰੇਕ ਗੱਲ અત્યੰਤ ਬਾਰੇਕ ਤੇ ਮੈਂ ਸਤਿਗੁਰ ਦੀ ਹਜ਼ੂਰੀ ਸਤੈਨੂੰ ਅਰਜ਼ ਕਰਾਂ ਸਫਲਤਾ ਮੈਨੂੰ ਵੀ ਅਜੇ ਨਹੀਂ ਮਿਲੀ ਪਤਾ ਮੈਨੂੰ ਚਲ ਗਿਆ ਚਲੋ ਇਹਨੂੰ ਹੰਕਾਰ ਕਹਿ ਦੋ ਤੁਸੀਂ ਮੇਰਾ ਹੰਕਾਰ ਕਹਿ ਦੋ ਮੈਨੂੰ ਪਤਾ ਚਲ ਗਿਆ ਗੱਲ ਇਹ ਹੈ ਸਟੇਜ ਇਹ ਹੈ ਅਵਸਥਾ ਇਹ ਹੈ ਤੇ ਇਹੀ ਹੋਕੀ ਮੇਰੀ ਨਿਰਮਾਣਤਾ ਵੀ ਨਾ ਸਮਝ ਲੈਣਾ 100% ਮੈਂ ਸਹੀ ਕਹਿ ਰਿਹਾ ਕਾਮਯਾਬੀ ਮੈਨੂੰ ਇਸੇਚ ਨਹੀਂ ਮਿਲੇਗੀ ਸਮਝ ਆ ਗਈ ਹੈ ਉਹ ਸਮਝ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਤੁਸੀਂ ਆਖੋਗੇ ਅਵਸਥਾ ਕਿਉਂ ਨਹੀਂ ਮਿਲੀ ਇਹ ਮੈਨੂੰ ਹੁਣ ਸਮਝ ਆਈਏ ਬਹੁਤ ਔਖੀ ਏ ਕਥਾ ਕਰਨ ਨਾਲੋਂ ਲੱਖਾਂ ਗੁਣਾ ਔਖੀ ਆਖਣ ਔਖਾ ਸਾਚਣਾ ਕੀਰਤਨ ਕਰਨ ਨਾਲੋਂ ਲੱਖਾਂ ਗੁਣਾ ਔਖਾ ਹੈ ਦਾਨ ਪੁਨ ਕਰਨ ਨਾਲੋਂ ਪਾਠ ਕਰਨ ਨਾਲੋਂ ਲੱਖਾਂ ਗੁਣਾ ਔਖਾ ਹੈ ਪਾਠ ਜ਼ਬਾਨ ਕਰ ਰਹੀ ਹੈ ਇਤੇ ਭੋਜਨ ਬਣ ਰਿਹਾ ਹੈ ਜਿੰਨੇ ਚਿਰ ਤੱਕ ਛਕਾਂਗੇ ਨਹੀਂ ਤੇ ਤ੍ਰਿਪਤੀ ਕਿਵੇਂ ਹੋਵੇਗੀ ਸਾਰੀਆਂ ਭੁੱਖਾਂ ਕਿਸ ਤਰ੍ਹਾਂ ਮਟਣਗੀਆਂ ਲੋਭ ਕਿਵੇਂ ਸ਼ਾਂਤ ਹੋਵੇਗਾ ਹੰਕਾਰ ਕਿਵੇਂ ਮਿਟੇਗਾ ਸ਼ਬਦ ਅੰਦਰ ਤੇ ਪ੍ਰਵੇਸ਼ ਕਰੇ ਤਾਂ ਹੀ ਗੱਲ ਬਣੇਗੀ ਭੋਜਨ ਦੀ ਬੁਰਕੀ ਅੰਦਰ ਜਾਵੇ ਮਾਸ ਬਣੇਗੇ ਹੌਣ ਬਣੇਗੇ ਅਗਰ ਸ਼ਬਦ ਅੰਦਰ ਚਲਾ ਗਿਆ ਯਕੀਨ ਜਣਾ ਦਇਆ ਬਣ ਜਾਏਗਾ ਸੰਤੋਖ ਬਣ ਜਾਏਗਾ ਗਿਆਨ ਬਣ ਜਾਏਗਾ ਵਿਗਿਆਨ ਬਣ ਜਾਏਗਾ ਪਰਮ ਆਨੰਦ ਬਣ ਜਾਏਗਾ ਸਮਾਧੀ ਬਣ ਜਾਏਗਾ ਔਰ ਮਨੁੱਖ ਦਾ ਮਨ ਪਰਮਾਤਮਾ ਦਾ ਰੂਪ ਹੋ ਜਾਏ। ਇਹ ਜਿਹੜੀਆਂ ਸਟੇਜਾਂ ਨੇ ਬਾਕੀ ਕਲ ਸਮਾ ਹੋ ਗਿਆ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਤੁਸੀਂ ਬੜੇ ਟਿਕਾਉ ਨਾਲ ਸਰਵਨ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ। ਸੁਣ ਕੇ ਤੁਹਾਨੂੰ ਕਾਮਯਾਬੀ ਬਖਸ਼ਣ, ਸੁਣਾ ਕੇ ਮੈਨੂੰ ਕਾਮਯਾਬੀ ਬਖਸ਼ਣ। ਤੁਹਾਡਾ ਸੁਣਿਆ ਹੋਇਆ ਸਫਲ ਹੋਵੇ, ਮੇਰਾ ਸੁਣਾਇਆ ਹੋਇਆ ਸਫਲ ਹੋਵੇ। ਪੁੱਲ ਚੁਗਦੀ ਸ਼ਮਾ। ਵਾਹਿਗੁਰੂ ਜੀ ਕਾ ਖਾਲਸਾ।